Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਪੰਜਾਬ ਦੇ ਲੋਕਾਂ ਲਈ ਨਵੀਂ ਖੁਸ਼ਖਬਰੀ, ਨਜਾਇਜ਼ ਕਲੋਨੀਆਂ 'ਚ ਜ਼ਮੀਨ ਦੀ ਰਜਿਸਟਰੀ ਕਰਵਾਉਣ ਲਈ ਐਨਓਸੀ ਹਾਸਲ ਕਰਨ ਦੌਰਾਨ ਪਰੇਸ਼ਾਨੀਆਂ ਤੋਂ ਮਿਲੇਗਾ ਛੁਟਕਾਰਾ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਲੜ ਸਕਦੇ ਨੇ ਜਿਮਨੀ ਚੋਣ, ਇਸ ਹਲਕੇ ਵਿੱਚ ਵਧਾਈਆਂ ਸਰਗਰਮੀਆਂ। ਪੰਜਾਬ ਭਰ ਦੇ ਤਹਿਸੀਲਦਾਰਾਂ ਦੀ ਹੜਤਾਲ ਨੂੰ ਲੈ ਕੇ ਵੱਡੀ ਅਪਡੇਟ, ਕੈਬਨਿਟ ਮੰਤਰੀ ਨਾਲ ਮੀਟਿੰਗ ਮਗਰੋਂ ਲਿਆ ਨਵਾਂ ਫੈਸਲਾ। ਅੱਜ ਗਿਆਰਾਂ ਵਜੇ ਖੁੱਲ੍ਹਣਗੇ ਪੰਜਾਬ ਦੇ ਸਾਰੇ ਸਰਕਾਰੀ ਦਫ਼ਤਰ। ਪੰਜਾਬ ਸਰਕਾਰ ਨੇ ਰੱਖੜੀ ਕਾਰਨ ਦੋ ਘੰਟੇ ਦੀ ਛੁੱਟੀ ਦਾ ਕੀਤਾ ਐਲਾਨ। ਪੰਚਾਇਤੀ ਚੋਣਾਂ ਬਾਰੇ ਨਵੀਂ ਖਬਰ ਆਈ ਸਾਹਮਣੇ, ਵਿਧਾਨ ਸਭਾ ਦੀਆਂ ਪੰਜ ਉਪ ਚੋਣਾਂ ਬਾਰੇ ਚੋਣ ਕਮਿਸ਼ਨ ਨੇ ਦਿੱਤੇ ਹੁਕਮ। ਮੌਸਮ ਵਿਭਾਗ ਨੇ ਮੀਂਹ ਪੈਣ ਬਾਰੇ ਦਿੱਤੀ ਨਵੀਂ ਅਪਡੇਟ, ਪੰਜਾਬ 'ਚ ਇਸ ਦਿਨ ਪਵੇਗਾ ਭਾਰੀ ਮੀਂਹ। ਸੀਐਮ bhagwant mann ਦਾ ਵੱਡਾ ਐਲਾਨ, ਮੋਹਾਲੀ 'ਚ ਬਣੇਗਾ international hockey stadium. Vigilance bureau ਦੀ ਵੱਡੀ ਕਾਰਵਾਈ, ਦਸ ਹਜ਼ਾਰ ਰੁਪਏ ਰਿਸ਼ਵਤ ਦੀ ਦੂਜੀ ਕਿਸ਼ਤ ਲੈਂਦਾ ਏਐਸਆਈ ਕੀਤਾ ਗ੍ਰਿਫਤਾਰ। ਲੋਕਾਂ ਨੂੰ ਨਜਾਇਜ਼ ਕਲੋਨੀਆਂ ਵਿੱਚ ਸਥਿਤ ਪਲਾਟਾਂ ਦੀ ਰਜਿਸਟਰੀ ਕਰਵਾਉਣ ਲਈ ਐਨਓਸੀ ਹਾਸਲ ਕਰਨ ਦੌਰਾਨ ਆਉਣ ਵਾਲੀਆਂ ਪਰੇਸ਼ਾਨੀਆਂ ਤੋਂ ਛੁਟਕਾਰਾ ਮਿਲਣ ਜਾ ਰਿਹਾ ਹੈ। ਇਸ ਦੇ ਤਹਿਤ ਗਲਾਡਾ ਵੱਲੋਂ ਵੱਖਰਾ ਹੈਲਪ ਡੈਸਕ ਬਣਾਇਆ ਗਿਆ ਹੈ। ਇਸ ਪ੍ਰੋਜੈਕਟ ਦਾ ਉਦਘਾਟਨ ਗਲਾਡਾ ਦੇ ਮੁੱਖ ਪ੍ਰਸ਼ਾਸਕ ਵੱਲੋਂ ਕੀਤਾ ਗਿਆ ਹੈ। ਉਹਨਾਂ ਨੇ ਦੱਸਿਆ ਹੈ ਕਿ ਨਜਾਇਜ਼ ਕਲੋਨੀਆਂ ਵਿੱਚ ਸਥਿਤ ਪਲਾਟ ਦੀ ਰਜਿਸਟਰੀ ਕਰਵਾਉਣ ਲਈ ਐਨਓਸੀ ਹਾਸਲ ਕਰਨ ਲਈ ਗਲਾਡਾ ਵੱਲੋਂ ਆਨਲਾਈਨ ਸਿਸਟਮ ਲਾਗੂ ਕੀਤਾ ਗਿਆ ਹੈ। ਇਸ ਅਰਜ਼ੀ ਦਾ ਸਟੇਟਸ ਜਾਣਨ ਤੋਂ ਇਲਾਵਾ ਉਸ 'ਤੇ ਲੱਗਣ ਵਾਲੇ ਇਤਰਾਜ਼ ਨੂੰ ਦੂਰ ਕਰਨ ਲਈ ਲੋਕ ਹੈਲਪ ਡੈਸਕ 'ਤੇ ਮੌਜੂਦ ਗਲਾਡਾ ਦੇ ਮੁਲਾਜ਼ਮਾਂ ਦੀ ਮਦਦ ਲੈ ਸਕਦੇ ਹਨ। ਇਸ ਦੌਰਾਨ ਗਲਾਡਾ ਦੇ ਏਸੀਏ ਅਤੇ ਈਓ ਵੀ ਮੌਜੂਦ ਸਨ। ਹੈਲਪ ਡੈਸਕ ਬਣਾਉਣ ਲਈ ਗਲਾਡਾ ਵੱਲੋਂ ਏਜੰਟਾਂ 'ਤੇ ਲਗਾਮ ਲਾਉਣ ਦਾ ਮਕਸਦ ਰੱਖਿਆ ਗਿਆ ਹੈ। ਇਸ ਸੰਬੰਧੀ ਗਲਾਡਾ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਕੁਝ ਏਜੰਟ ਕਿਸਮ ਦੇ ਲੋਕਾਂ ਵੱਲੋਂ ਨਜਾਇਜ਼ ਕਲੋਨੀਆਂ ਵਿੱਚ ਸਥਿਤ ਪਲਾਟਾਂ ਦੀ ਰਜਿਸਟਰੀ ਕਰਵਾਉਣ ਲਈ ਐਨਓਸੀ ਹਾਸਲ ਕਰਨ ਦੇ ਬਦਲੇ ਠੱਗੀ ਕਰਨ ਦੀ ਸ਼ਿਕਾਇਤ ਮਿਲੀ ਹੈ, ਜੋ ਜਲਦ ਕੰਮ ਕਰਵਾ ਕੇ ਦੇਣ ਦਾ ਦਾਅਵਾ ਕਰਦੇ ਹਨ, ਪਰ ਹੈਲਪ ਡੈਸਕ ਬਣਨ ਨਾਲ ਲੋਕਾਂ ਦੇ ਇਸ ਤਰ੍ਹਾਂ ਦੇ ਏਜੰਟਾਂ ਦੇ ਝਾਂਸੇ ਵਿੱਚ ਆਉਣ ਦੀ ਸੰਭਾਵਨਾ ਪੂਰੀ ਤਰ੍ਹਾਂ ਖਤਮ ਹੋ ਜਾਵੇਗੀ ਅਤੇ ਵਿਭਾਗੀ ਕੰਮਕਾਜ ਵਿੱਚ ਪਾਰਦਰਸ਼ਤਾ ਆਵੇਗੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਗਿੱਦੜਬਾਹਾ ਹਲਕੇ ਵਿੱਚ ਸਰਗਰਮੀਆਂ ਵਧਾ ਦਿੱਤੀਆਂ ਹਨ। ਇੱਥੇ ਜਿਮਨੀ ਚੋਣ ਹੋਣ ਵਾਲੀ ਹੈ। ਅਜਿਹੇ ਵਿੱਚ ਚਰਚਾ ਛਿੜ ਗਈ ਹੈ ਕਿ ਸੁਖਬੀਰ ਸਿੰਘ ਬਾਦਲ ਇੱਥੇ ਚੋਣ ਲੜ ਸਕਦੇ ਹਨ। ਲਗਾਤਾਰ ਦੂਜੇ ਦਿਨ ਗਿੱਦੜਬਾਹਾ ਵਿੱਚ ਸੁਖਬੀਰ ਸਿੰਘ ਬਾਦਲ ਦਾ ਦੌਰਾ ਸੀ ਅਤੇ ਬੀਤੇ ਦਿਨ ਵੀ ਸੁਖਬੀਰ ਸਿੰਘ ਬਾਦਲ ਨੇ ਗਿੱਦੜਬਾਹਾ ਦੇ ਪਿੰਡਾਂ ਦਾ ਦੌਰਾ ਕੀਤਾ ਸੀ। ਗਿੱਦੜਬਾਹਾ ਬਾਦਲ ਪਰਿਵਾਰ ਦੀ ਸੀਟ ਰਹੀ ਹੈ। ਪ੍ਰਕਾਸ਼ ਸਿੰਘ ਬਾਦਲ ਗਿੱਦੜਬਾਹਾ ਤੋਂ ਪੰਜ ਵਾਰ ਵਿਧਾਇਕ ਰਹੇ ਹਨ। ਦੱਸ ਦਈਏ ਕਿ ਲੋਕ ਸਭਾ ਚੋਣਾਂ ਜਿੱਤ ਕੇ ਸੰਸਦ ਮੈਂਬਰ ਬਣੇ ਪੰਜਾਬ ਦੇ ਚਾਰ ਵਿਧਾਇਕਾਂ ਨੇ ਅਸਤੀਫਾ ਦੇ ਦਿੱਤਾ ਸੀ। ਇਸ ਲਈ ਹੁਣ ਪੰਜ ਵਿਧਾਨ ਸਭਾ ਹਲਕਿਆਂ ਵਿੱਚ ਉਪ ਚੋਣ ਹੋਵੇਗੀ। ਪੰਜਾਬ ਦੇ ਤਹਿਸੀਲਦਾਰਾਂ ਨੇ ਅੱਜ ਹੋਣ ਵਾਲੀ ਆਪਣੀ ਹੜਤਾਲ ਵਾਪਿਸ ਲੈ ਲਈ ਹੈ। ਇਹ ਫੈਸਲਾ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਅਤੇ ਤਹਿਸੀਲਦਾਰ ਯੂਨੀਅਨ ਦੇ ਆਗੂਆਂ ਵਿਚਕਾਰ ਹੋਈ ਮੀਟਿੰਗ ਦੌਰਾਨ ਲਿਆ ਗਿਆ ਹੈ। ਕੈਬਨਿਟ ਮੰਤਰੀ ਨੇ ਕਿਹਾ ਕਿ ਤਹਿਸੀਲਦਾਰਾਂ ਦੀਆਂ ਜਾਇਜ਼ ਮੰਗਾਂ ਨੂੰ ਪੂਰਾ ਕੀਤਾ ਜਾਵੇਗਾ, ਪਰ ਸਾਰਿਆਂ ਨੂੰ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਪੰਜਾਬ ਦੇ ਤਹਿਸੀਲਦਾਰਾਂ ਨੇ ਪਹਿਲਾਂ ਫੈਸਲਾ ਕੀਤਾ ਸੀ ਕਿ ਉਹ ਉੱਨੀ ਅਗਸਤ ਯਾਨੀ ਅੱਜ ਤੋਂ ਇੱਕੀ ਅਗਸਤ ਤੱਕ ਹੜਤਾਲ ਤੇ ਰਹਿਣਗੇ, ਕਿਉਂਕਿ ਅਜਿਹੇ ਬਹੁਤ ਸਾਰੇ ਮੁੱਦੇ ਹਨ ਜਿਨ੍ਹਾਂ ਦੀ ਅਜੇ ਤੱਕ ਕੋਈ ਵੀ ਸੁਣਵਾਈ ਨਹੀਂ ਹੋਈ। ਇਹ ਮਾਮਲਾ ਸਾਹਮਣੇ ਆਉਂਦੇ ਹੀ ਮੰਤਰੀ ਨੇ ਬੀਤੇ ਦਿਨੀ ਯੂਨੀਅਨ ਆਗੂਆਂ ਨਾਲ ਮੀਟਿੰਗ ਕੀਤੀ ਸੀ। ਕੈਬਨਿਟ ਮੰਤਰੀ ਨੇ ਕਿਹਾ ਕਿ ਮਾਲ ਵਿਭਾਗ ਸਭ ਤੋਂ ਮਹੱਤਵਪੂਰਨ ਹੈ, ਅਜਿਹੇ ਵਿੱਚ ਸਾਡੀ ਕੋਸ਼ਿਸ਼ ਹੈ ਕਿ ਅਧਿਕਾਰੀਆਂ ਦੀਆਂ ਮੰਗਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕੀਤਾ ਜਾਵੇ। ਭੈਣ ਅਤੇ ਭਰਾ ਦੇ ਪਿਆਰ ਦਾ ਪ੍ਰਤੀਕ ਤਿਉਹਾਰ ਰੱਖੜੀ ਹੋਣ ਕਾਰਨ ਪੰਜਾਬ ਦੇ ਸਾਰੇ ਸਰਕਾਰੀ ਦਫ਼ਤਰ ਉੱਨੀ ਅਗਸਤ ਯਾਨੀ ਅੱਜ ਦੋ ਘੰਟੇ ਦੇਰੀ ਨਾਲ ਯਾਨੀ ਸਵੇਰੇ ਗਿਆਰਾਂ ਵਜੇ ਖੁੱਲ੍ਹਣਗੇ। ਇਸ ਸੰਬੰਧੀ ਜਾਣਕਾਰੀ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੇ ਗਏ ਦੋ ਹਜ਼ਾਰ ਚੌਵੀ ਦੇ ਗਜ਼ਟਿਡ ਛੁੱਟੀਆਂ ਦੇ ਕੈਲੰਡਰ ਵਿੱਚ ਦਿੱਤੀ ਗਈ ਹੈ। ਉੱਥੇ ਹੀ ਸੂਬੇ ਭਰ ਦੇ ਸੇਵਾ ਕੇਂਦਰਾਂ ਦੇ ਕੰਮਕਾਜ ਦੇ ਵਿੱਚ ਵੀ ਬਦਲਾਅ ਕੀਤਾ ਗਿਆ ਹੈ। ਅੱਜ ਸਾਰੇ ਸੇਵਾ ਕੇਂਦਰ ਗਿਆਰਾਂ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਕੰਮ ਕਰਨਗੇ ਤੇ ਸਰਕਾਰੀ ਸੇਵਾਵਾਂ ਮੁਹੱਈਆ ਕਰਵਾਉਣਗੇ ਤੇ ਵੀਹ ਅਗਸਤ ਤੋਂ ਸਾਰੇ ਸੇਵਾ ਕੇਂਦਰ ਆਪਣੇ ਮੌਜੂਦਾ ਸਮੇਂ ਅਨੁਸਾਰ ਸਵੇਰੇ ਨੌ ਤੋਂ ਸ਼ਾਮ ਪੰਜ ਵਜੇ ਤੱਕ ਖੁੱਲ੍ਹਣਗੇ। ਪੰਜਾਬ ਵਿਧਾਨ ਸਭਾ ਦੀਆਂ ਚਾਰ ਖਾਲੀ ਸੀਟਾਂ ਚੱਬੇਵਾਲ, ਡੇਰਾ ਬਾਬਾ ਨਾਨਕ, ਗਿੱਦੜਬਾਹਾ ਤੇ ਬਰਨਾਲਾ ਤੇ ਉਪ ਚੋਣਾਂ ਭਾਰਤ ਦੇ ਚੋਣ ਕਮਿਸ਼ਨ ਵੱਲੋਂ ਫਿਲਹਾਲ ਦੇਰੀ ਨਾਲ ਕਰਵਾਉਣ ਦੇ ਦਿੱਤੇ ਇਸ਼ਾਰੇ ਨੂੰ ਦੇਖਦਿਆਂ ਪੰਜਾਬ ਵਿੱਚ ਤੇਰਾਂ ਹਜ਼ਾਰ ਦੋ ਸੌ ਇਕਤਾਲੀ ਗ੍ਰਾਮ ਪੰਚਾਇਤਾਂ ਦੀਆਂ ਆਮ ਚੋਣਾਂ ਛੇਤੀ ਕਰਾਉਣ ਦਾ ਰਾਹ ਖੁੱਲ੍ਹ ਗਿਆ ਹੈ। ਰਾਜ ਸਰਕਾਰ ਨੇ ਇਹਨਾਂ ਗ੍ਰਾਮ ਪੰਚਾਇਤਾਂ ਨੂੰ ਭੰਗ ਕਰਕੇ ਪੰਚਾਇਤੀ ਰਾਜ ਮਹਿਕਮੇ ਦੇ ਅਧਿਕਾਰੀਆਂ ਕੋਲ ਇਹਨਾਂ ਦਾ ਚਾਰਜ ਬਤੌਰ ਪ੍ਰਬੰਧਕ ਦੇ ਕੇ ਕੰਮ ਕਰਨ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਇਹਨਾਂ ਸਾਰੀਆਂ ਪੰਚਾਇਤਾਂ ਦੀ ਪੰਜ ਸਾਲ ਮਿਆਦ ਜਨਵਰੀ ਦੋ ਹਜ਼ਾਰ ਚੌਵੀ ਯਾਨੀ ਅੱਠ ਮਹੀਨੇ ਪਹਿਲਾਂ ਦੀ ਖਤਮ ਹੋ ਚੁੱਕੀ ਹੈ। ਪੰਜਾਬ ਸਰਕਾਰ ਵੱਲੋਂ ਪਿਛਲੇ ਹਫ਼ਤੇ ਕੀਤੇ ਐਲਾਨ ਵਿੱਚ ਪੰਚਾਇਤੀ ਚੋਣਾਂ 'ਚ ਉਮੀਦਵਾਰਾਂ ਵੱਲੋਂ ਸਿਆਸੀ ਪਾਰਟੀਆਂ ਦੇ ਤੈਅਸ਼ੁਦਾ ਚੋਣ ਨਿਸ਼ਾਨ ਤਿਆਰ ਕੀਤੇ ਹਨ, ਜੋ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਕੋਲ ਲਿਸਟਾਂ ਰਾਹੀਂ ਭੇਜੇ ਜਾਣਗੇ। ਉਹਨਾਂ ਨੇ ਇਹ ਵੀ ਕਿਹਾ ਕਿ ਇਸ ਸੰਬੰਧੀ ਪੰਚਾਇਤੀ ਰਾਜ ਐਕਟ ਉੱਨੀ ਸੌ ਚੁਰਾਨਵੇਂ ਤਹਿਤ ਤਿਆਰ ਕੀਤੇ ਨਿਯਮਾਂ 'ਚ ਤਰਮੀਮ ਕਰ ਦਿੱਤੀ ਜਾਵੇਗੀ। ਚੋਣ ਕਮਿਸ਼ਨਰ ਨੇ ਇਹ ਵੀ ਦੱਸਿਆ ਕਿ ਪੰਜਾਹ ਫੀਸਦੀ ਪੰਚਾਂ ਤੇ ਸਰਪੰਚਾਂ ਦੀਆਂ ਸੀਟਾਂ ਰਿਜ਼ਰਵ ਕਰਨ ਦੇ ਨਾਲ ਨਾਲ ਅਨੁਸੂਚਿਤ ਜਾਤੀ ਮੈਂਬਰਾਂ ਦੇ ਰਾਖਵਾਂਕਰਨ ਰੋਟੇਸ਼ਨ ਰਾਹੀਂ ਜ਼ਿਲ੍ਹਾਵਾਰ ਤੈਅ ਕਰਨ ਵਾਸਤੇ ਡਿਪਟੀ ਕਮਿਸ਼ਨਰਾਂ ਨੂੰ ਹਦਾਇਤ ਛੇਤੀ ਭੇਜੀ ਜਾਵੇਗੀ। ਇਹਨਾਂ ਚੋਣਾਂ ਦੀ ਸੰਭਾਵਨਾ ਅਗਲੇ ਮਹੀਨੇ ਸਤੰਬਰ ਦੇ ਅੰਤ ਵਿੱਚ ਹੋਣ ਦੀ ਉਮੀਦ ਹੈ। ਪੰਜਾਬ ਵਿੱਚ ਅੱਜ ਮੀਂਹ ਪੈਣ ਦੀ ਸੰਭਾਵਨਾ ਘੱਟ ਹੈ। ਕੁਝ ਥਾਵਾਂ ਤੇ ਮੀਂਹ ਪੈ ਸਕਦਾ ਹੈ, ਜਿਸ ਕਾਰਨ ਨਮੀ ਵਧੇਗੀ ਅਤੇ ਤਾਪਮਾਨ ਵਿੱਚ ਵੀ ਵਾਧਾ ਦੇਖਣ ਨੂੰ ਮਿਲੇਗਾ। ਬੀਤੇ ਦਿਨ ਵੀ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਮੀਂਹ ਦੇਖਣ ਨੂੰ ਮਿਲਿਆ ਹੈ। ਪੰਜਾਬ ਵਿੱਚ ਅਗਸਤ ਮਹੀਨੇ ਵਿੱਚ ਮਾਨਸੂਨ ਪੂਰੀ ਤਰ੍ਹਾਂ ਸਰਗਰਮ ਨਹੀਂ ਹੋਇਆ। ਕੁਝ ਜ਼ਿਲ੍ਹਿਆਂ ਨੂੰ ਛੱਡ ਕੇ ਪੰਜਾਬ ਦੇ ਗਿਆਰਾਂ ਜ਼ਿਲ੍ਹੇ ਅਜਿਹੇ ਹਨ ਜਿੱਥੇ ਬਾਰਿਸ਼ ਇੱਕੀ ਤੋਂ ਇਕਾਹਠ ਫੀਸਦੀ ਤੱਕ ਘਟੀ ਹੈ। ਅਗਸਤ ਮਹੀਨੇ ਵਿੱਚ ਪੰਜਾਬ ਵਿੱਚ ਔਸਤਨ ਨੌ ਫੀਸਦੀ ਘੱਟ ਬੱਦਲ ਛਾਏ ਰਹੇ। ਆਮ ਤੌਰ ਤੇ ਪਹਿਲੀ ਤੋਂ ਸਤਾਰਾਂ ਅਗਸਤ ਤੱਕ ਚੁਰਾਨਵੇਂ ਪੁਆਇੰਟ ਛੇ ਮਿਲੀਮੀਟਰ ਬਾਰਿਸ਼ ਹੁੰਦੀ ਹੈ, ਪਰ ਸੂਬੇ ਵਿੱਚ ਹੁਣ ਤੱਕ ਸਿਰਫ ਪਚਾਸੀ ਪੁਆਇੰਟ ਸੱਤ ਮਿਲੀਮੀਟਰ ਬਾਰਿਸ਼ ਹੀ ਹੋਈ ਹੈ। ਇਸ ਦੇ ਨਾਲ ਹੀ ਅਗਲੇ ਦੋ ਦਿਨਾਂ ਵਿੱਚ ਮੀਂਹ ਪੈਣ ਦੀ ਕੋਈ ਸੰਭਾਵਨਾ ਨਹੀਂ ਹੈ। ਵੀਹ ਅਗਸਤ ਨੂੰ ਕੁਝ ਥਾਵਾਂ ਤੇ ਮੀਂਹ ਪੈ ਸਕਦਾ ਹੈ। ਜੇਕਰ ਅਗਸਤ ਵੀ ਜੂਨ ਜੁਲਾਈ ਦਾ ਮੁਆਵਜ਼ਾ ਦੇਣ ਵਿੱਚ ਨਾਕਾਮ ਰਿਹਾ ਤਾਂ ਪੰਜਾਬ ਨੂੰ ਅਗਲੇ ਸਾਲ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਹਾਕੀ ਖਿਡਾਰੀਆਂ ਨੂੰ ਸਨਮਾਨਿਤ ਕਰਦੇ ਹੋਏ ਇੱਕ ਹੋਰ ਵੱਡਾ ਐਲਾਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਮੋਹਾਲੀ ਵਿੱਚ ਬਹੁਤ ਜਲਦ ਇੰਟਰਨੈਸ਼ਨਲ ਹਾਕੀ ਸਟੇਡੀਅਮ ਬਣੇਗਾ। ਉਹਨਾਂ ਨੇ ਕਿਹਾ ਕਿ ਅਸੀਂ ਜਲਦੀ ਹੀ ਕੇਂਦਰੀ ਸਪੋਰਟਸ ਮੰਤਰਾਲੇ ਅਤੇ ਉੱਚ ਅਧਿਕਾਰੀਆਂ ਨਾਲ ਇਸ ਸੰਬੰਧੀ ਮੀਟਿੰਗ ਕਰਾਂਗੇ ਅਤੇ ਖਿਡਾਰੀਆਂ ਕੋਲੋਂ ਵੀ ਸੁਝਾਅ ਲਵਾਂਗੇ। ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਹਾਲ ਹੀ ਵਿੱਚ ਸਮਾਪਤ ਹੋਈਆਂ ਕਾਂਸੀ ਦਾ ਮੈਡਲ ਜਿੱਤਣ ਵਾਲੀ ਭਾਰਤੀ ਹਾਕੀ ਟੀਮ ਦੇ ਮੈਂਬਰ ਰਹੇ ਪੰਜਾਬੀ ਖਿਡਾਰੀਆਂ ਨੂੰ ਇੱਕ ਇੱਕ ਕਰੋੜ ਰੁਪਏ ਦੇ ਨਕਦ ਇਨਾਮ ਨਾਲ ਸਨਮਾਨਿਤ ਕੀਤਾ ਹੈ। ਮੁੱਖ ਮੰਤਰੀ ਨੇ ਕਿਹਾ ਕਿ ਇਹ ਇੱਕ ਇਤਿਹਾਸਿਕ ਮੌਕਾ ਹੈ, ਕਿਉਂਕਿ ਸੂਬੇ ਅਤੇ ਦੇਸ਼ ਦਾ ਨਾਮ ਰੋਸ਼ਨ ਕਰਨ ਵਾਲੇ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਇਹਨਾਂ ਹਾਕੀ ਖਿਡਾਰੀਆਂ ਦੀ ਇਹ ਸ਼ਾਨਦਾਰ ਜਿੱਤ ਪੂਰੇ ਦੇਸ਼ ਲਈ ਬਹੁਤ ਮਾਣ ਅਤੇ ਸੰਤੁਸ਼ਟੀ ਵਾਲੀ ਗੱਲ ਹੈ। ਸੀਐਮ bhagwant mann ਨੇ ਕਿਹਾ ਕਿ ਉਹਨਾਂ ਨੇ ਟੀਮ ਦਾ ਹਰ ਮੈਚ ਨਿੱਜੀ ਤੌਰ 'ਤੇ ਦੇਖਿਆ ਹੈ ਅਤੇ ਇਹਨਾਂ ਖਿਡਾਰੀਆਂ ਦੇ ਸ਼ਾਨਦਾਰ ਪ੍ਰਦਰਸ਼ਨ ਨੇ ਸਾਨੂੰ ਸਾਰਿਆਂ ਨੂੰ ਮਾਣ ਮਹਿਸੂਸ ਕੀਤਾ ਹੈ। ਦਸ ਹਜ਼ਾਰ ਰੁਪਏ ਦੀ ਰਿਸ਼ਵਤ ਹਾਸਲ ਕਰਦਿਆਂ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਹੈ। ਇੱਥੇ ਜਾਣਕਾਰੀ ਦਿੰਦਿਆਂ ਵਿਜੀਲੈਂਸ ਦੇ ਬੁਲਾਰੇ ਨੇ ਦੱਸਿਆ ਹੈ ਕਿ ਉਕਤ ਮੁਲਜ਼ਮ ਏਐਸਆਈ ਨੂੰ ਸ਼ਿਕਾਇਤਕਰਤਾ ਗੁਰਮੀਤ ਸਿੰਘ ਵਾਸੀ ਪਿੰਡ ਪਿੰਡ ਖੁੰਦੜ ਉਤਾੜ, ਜ਼ਿਲ੍ਹਾ ਫਿਰੋਜ਼ਪੁਰ ਵੱਲੋਂ ਦਰਜ ਕਰਵਾਏ ਗਏ ਬਿਆਨਾਂ ਅਤੇ ਪੇਸ਼ ਰਿਕਾਰਡਿੰਗ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਉਕਤ ਸ਼ਿਕਾਇਤਕਰਤਾ ਨੇ ਵਿਜੀਲੈਂਸ ਕੋਲ ਪਹੁੰਚ ਕਰਕੇ ਦੱਸਿਆ ਕਿ ਉਸਦੇ ਛੋਟੇ ਭਰਾ ਉੱਪਰ ਇੱਕ ਮੁਕੱਦਮਾ ਥਾਣਾ ਗੁਰਹਰਸਹਾਏ ਵਿੱਚ ਦਰਜ ਸੀ, ਜਿਸ ਵਿੱਚ ਰਾਜੀਨਾਮਾ ਹੋ ਗਿਆ ਸੀ, ਪਰੰਤੂ ਉਸ ਕੇਸ ਵਿੱਚ ਸ਼ਿਕਾਇਤਕਰਤਾ ਨੇ ਉਸ ਮੁਕੱਦਮੇ ਦੇ ਸਬੰਧ ਵਿੱਚ ਥਾਣੇ ਵਿੱਚ ਦੁਬਾਰਾ ਇੱਕ ਦਰਖਾਸਤ ਦਿੱਤੀ ਸੀ, ਜਿਸ ਦੀ ਪੜਤਾਲ ਦੌਰਾਨ ਉਕਤ ਏਐਸਆਈ ਗੁਰਦੀਪ ਸਿੰਘ ਨੇ ਉਸਦੇ ਭਰਾ ਨੂੰ ਥਾਣੇ ਬੁਲਾ ਕੇ ਬਿਠਾ ਲਿਆ ਅਤੇ ਉਸ ਨੂੰ ਛੱਡਣ ਦੇ ਲਈ ਡੇਢ ਲੱਖ ਰੁਪਏ ਦੀ ਮੰਗ ਕੀਤੀ, ਪਰੰਤੂ ਸ਼ਿਕਾਇਤਕਰਤਾ ਧਿਰ ਵੱਲੋਂ ਇੰਨੀ ਰਿਸ਼ਵਤ ਨਾ ਦੇਣ ਕਾਰਨ ਉਸਦੇ ਭਰਾ ਦੀ ਗ੍ਰਿਫਤਾਰੀ ਪਾ ਦਿੱਤੀ ਗਈ। ਉਪਰੰਤ ਸੱਤ ਦਿਨਾਂ ਦਾ ਰਿਮਾਂਡ ਹਾਸਲ ਕਰਨ ਅਤੇ ਜ਼ਮਾਨਤ ਨਾ ਹੋਣ ਦੇਣ ਦਾ ਡਰਾਵਾ ਦੇ ਕੇ ਸ਼ਿਕਾਇਤਕਰਤਾ ਪਾਸੋਂ ਦਸ ਹਜ਼ਾਰ ਰੁਪਏ ਰਿਸ਼ਵਤ ਵਜੋਂ ਲੈ ਲਏ। ਸ਼ਿਕਾਇਤਕਰਤਾ ਨੇ ਦੋਸ਼ ਲਾਇਆ ਕਿ ਉਕਤ ਏਐਸਆਈ ਗੁਰਮੀਤ ਸਿੰਘ ਉਸਦੇ ਭਰਾ ਦੇ ਫੋਨ ਅਤੇ ਪਰਸ ਨੂੰ ਮੁਕੱਦਮੇ ਵਿੱਚ ਨਾ ਪਾਉਣ ਬਦਲੇ ਦਸ ਹਜ਼ਾਰ ਰੁਪਏ ਦੀ ਹੋਰ ਮੰਗ ਕਰਨ ਲੱਗ ਪਿਆ, ਜਿਸ ਦੀ ਸ਼ਿਕਾਇਤਕਰਤਾ ਵੱਲੋਂ ਰਿਕਾਰਡਿੰਗ ਕਰ ਲਈ ਗਈ ਸੀ। ਬੁਲਾਰੇ ਨੇ ਦੱਸਿਆ ਕਿ ਸ਼ਿਕਾਇਤ ਤੇ ਕਾਰਵਾਈ ਕਰਦੇ ਹੋਏ ਵਿਜੀਲੈਂਸ ਨੇ ਥਾਣੇ ਵਿਖੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਅਧੀਨ ਮੁਕੱਦਮਾ ਦਰਜ ਕਰਕੇ ਦੋਸ਼ੀ ਏਐਸਆਈ ਗੁਰਮੀਤ ਸਿੰਘ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਸ਼ਿਕਾਇਤਕਰਤਾ ਕੋਲੋਂ ਦਸ ਹਜ਼ਾਰ ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ ਅਤੇ ਇਸ ਮਾਮਲੇ ਦੀ ਅਗਲੇਰੀ ਜਾਂਚ ਜਾਰੀ ਹੈ।
ਇਹਨਾਂ ਦਾ ਪੰਜਾਬ ਰੈਵਨਿਊ ਆਫੀਸਰ ਐਸੋਸੀਏਸ਼ਨ ਜਿਹੜੀ ਹੈਗੀ ਆ, ਉਹਨਾਂ ਨਾਲ ਮੀਟਿੰਗ ਜਿਹੜੀ ਆ ਆਲਰੇਡੀ ਸਾਡੀ ਅੱਜ ਤੋਂ ਤਕਰੀਬਨ ਪਿਛਲੇ ਸੋਲਾਂ ਸਤਾਰਾਂ ਤਰੀਕ ਨੂੰ, ਉਹਦੇ ਵਿੱਚ ਸਾਡੇ ਬਹੁਤ ਸਾਰੇ ਮੁੱਦਿਆਂ ਦੇ ਬੜਾ ਅੱਛਾ ਡਿਸਕਸ਼ਨ ਹੋਇਆ ਸੀ ਔਰ ਹੈਲਦੀ ਵੇ ਨਾਲ ਹੋਇਆ ਸੀ ਔਰ ਉਹ ਤੇ ਬਹੁਤ ਸਾਰੇ ਫੈਸਲੇ ਆਲਰੇਡੀ ਲੈ ਚੁੱਕੇ ਸੀ, ਲੇਕਿਨ ਆਫਿਸ ਦੇ ਵਿੱਚੋਂ ਉਹ ਜਿਹੜੀ ਚਿੱਠੀਆਂ ਜਾਰੀ ਹੋਣ ਦੇ ਵਿੱਚ ਥੋੜੀ ਦੇਰੀ ਹੋਈ ਹੈ। ਲੇਕਿਨ ਉਹਨਾਂ ਨੂੰ ਐਫ ਸੀ ਆਰ ਸਾਹਿਬ ਬੈਠੇ ਆ, ਕੈਪਟਨ ਸਾਹਿਬ ਔਰ ਐਸੋਸੀਏਸ਼ਨ ਦੇ ਪ੍ਰਧਾਨ ਜੀ, ਸੈਕਟਰੀ ਸਾਹਿਬ ਔਰ ਇਹਨਾਂ ਦੀ ਸਾਰੀ ਬਾਡੀ ਬੈਠੀ।
ਔਰ ਡੈਫੀਨੇਟਲੀ ਹੈ ਕਿ ਇਹਨੂੰ ਕੱਲ੍ਹ ਦੇ ਕੱਲ੍ਹ ਤੁਰੰਤ ਜਿਹੜੇ ਆਰਡਰ ਹੈ ਉਹ ਹੋ ਜਾਣੇ ਆ ਔਰ ਕੋਈ ਵੀ ਇਦਾਂ ਦਾ ਇਸ਼ੂ ਸਾਡਾ ਪੈਂਡਿੰਗ ਨਹੀਂ ਹੈਗਾ। ਜਿਹੜਾ ਹੈਗਾ ਉੱਤੇ ਵੀ ਐਫਸੀਆਰ ਸਾਹਿਬ ਵਿਚਾਰ ਕਰ ਰਹੇ ਆ। ਬੜੀ ਹੈਲਦੀ ਡਿਸਕਸ਼ਨ ਹੋਈ ਹੈ ਔਰ ਜਿਹੜੀ ਸਟ੍ਰਾਈਕ ਦੀ ਕਾਲ ਸੀਗੀ, ਮੇਰੇ ਲਿਹਾਜ਼ ਨਾਲ ਇਹਨਾਂ ਦੇ ਪਹਿਲਾਂ ਕਰ ਲਈ, ਸਾਡੀ ਕੱਲ੍ਹ ਵੀ ਗੱਲ ਹੋਈ ਸੀ ਉਹਨਾਂ ਐਫਸੀਆਰ ਸਾਹਿਬ ਨੇ, ਇਹਨਾਂ ਨਾਲ ਕੱਲ੍ਹ ਵੀ ਗੱਲ ਕੀਤੀ ਸੀ ਔਰ ਅਸੀਂ ਕਿਹਾ ਸੀ, ਇਹਨਾਂ ਨੇ ਵਰਬਲੀ ਮੰਨਿਆ ਸੀ ਕਿ ਅਸੀਂ ਇਹਨੂੰ ਵਿਡਰਾਅ ਕਰਾਂਗੇ, ਲੇਕਿਨ ਸਾਡੀਆਂ ਕੋਈ ਡਿਮਾਂਡਸ ਉਹ ਉਸ ਨਾਲ ਜਿਹੜਾ ਕਮਿਊਨੀਕੇਸ਼ਨ ਗੈਪ ਕਲੀਅਰ ਹੋ ਗਿਆ। ਔਰ ਅੱਜ ਜਿਹੜਾ ਹੈ ਹੁਣ ਇਹ ਜਿਹੜੀ ਸਟ੍ਰਾਈਕ ਹੈ ਕੱਲ੍ਹ ਨਹੀਂ ਹੋਣੀ ਹੈ ਔਰ ਜਿਹੜੀਆਂ ਇਹਨਾਂ ਦੀਆਂ ਡਿਮਾਂਡਸ ਹੈ, ਇਹ ਸਾਡਾ ਰੈਵਨਿਊ ਜਿਹੜਾ ਹੈ ਉਹ ਇੱਕ ਐਸਾ ਮਹਿਕਮਾ ਹੈ ਜਿਹਦਾ ਸਰਕਾਰ ਦਾ ਸਰਕਾਰ ਨੂੰ ਫੰਡਸ ਵੀ ਆਉਂਦੇ, ਲੋਕਾਂ ਦੇ ਮੈਕਸਿਮਮ ਮਸਲੇ ਉਹਨਾਂ ਨਾਲ ਜੁੜੇ ਹੋਏ। ਔਰ ਉਹਦੇ ਵਿੱਚ ਅਸੀਂ ਇਹ ਵੀ ਦੇਖਿਆ ਵੀ ਇਹਨਾਂ ਦੇ ਜਿਹੜੇ ਸੇਫਟੀ ਪੁਆਇੰਟ ਹੈ, ਜਿਹੜੇ ਅਫਸਰ ਦੀ ਗੱਲਾਂ ਸਾਡੇ ਧਿਆਨ 'ਚ ਲੈ ਕੇ ਆਉਂਦੀਆਂ, ਅਸੀਂ ਉਹਨਾਂ ਨੂੰ ਵੀ ਤੁਰੰਤ ਪੂਰਾ ਕਰਨਾ। ਜਿਹੜਾ ਇਹ ਇਹ ਬਿਆਨ ਜਿਹੜਾ ਐਸੋਸੀਏਸ਼ਨ ਵੱਲੋਂ ਕੱਲ੍ਹ ਤਹਿਸੀਲਾਂ 'ਚ ਰੈਗੂਲਰ ਜਿੱਦਾਂ ਉਹਦਾ ਕੰਮ ਹੁੰਦਾ, ਪਬਲਿਕ ਤੱਕ ਅੱਜ ਜਿਹੜਾ ਮੈਸੇਜ ਹੈ ਅਸੀਂ ਹੁਣੇ ਪਹੁੰਚਾ ਦੇਣਾ ਮੀਡੀਆ ਰਾਹੀਂ। ਕੱਲ੍ਹ ਕੋਈ ਵੀ ਲੋਕਾਂ ਦੇ, ਦੇਖੋ ਲੋਕਾਂ ਦੇ ਪੈਂਡਿੰਗ ਚੀਜ਼ਾਂ ਬਹੁਤ ਪਈਆਂ ਹੁੰਦੀਆਂ, ਕਿਸੇ ਦਾ ਕੱਲ੍ਹ ਦਾ ਫਰਜ਼ ਕਰ ਲਓ ਬਿਆਨੇ ਦਾ ਲਾਸਟ ਡੇ। ਸੋ ਇਹਨਾਂ ਨੇ ਸਾਡੇ ਨਾਲ ਬੜਾ ਅੱਛਾ, ਐਸੋਸੀਏਸ਼ਨ ਹਮੇਸ਼ਾ ਸਹਿਯੋਗੀ ਹੈ, ਇੱਦਾਂ ਦੀ ਕੋਈ ਗੱਲ ਨਹੀਂ। ਸਾਡਾ ਕੋਈ ਮੈਟਰ ਆਪਣਾ ਪਰਿਵਾਰ ਹੈ, ਮੈਂ ਤਾਂ ਕਹਿੰਦਾ ਜਿੰਨਾ ਚਿਰ ਅਸੀਂ ਇਸ ਮਹਿਕਮੇ ਨੂੰ ਦੇਖਦੇ ਪਏ ਹਾਂ। ਸੋ ਮੇਰੇ ਲਿਹਾਜ਼ ਨਾਲ ਕੱਲ੍ਹ ਲੋਕਾਂ ਨੂੰ ਮੈਂ ਇੱਕ ਮੈਸੇਜ ਲਾ ਰਿਹਾ ਵੀ ਕੱਲ੍ਹ ਤਹਿਸੀਲਾਂ 'ਚ ਜਿਹੜਾ ਵਰਕਿੰਗ ਆਵਰ ਹੈ ਉੱਦਾਂ ਹੀ ਹੋਊਗੇ। ਸੋ ਕਿਉਂਕਿ ਮਾਨਯੋਗ ਸੀਐਮ bhagwant mann ਜੀ ਦਾ ਵੀ ਇਹ ਸਾਨੂੰ ਦਿਸ਼ਾ ਨਿਰਦੇਸ਼ ਸੀਗਾ ਵੀ ਕਿਸੇ ਕੱਲ੍ਹ ਕੱਲ੍ਹ ਦੇ ਅੱਜ ਜਿਹੜਾ ਹੈਗਾ ਇਹਨਾਂ ਨੇ ਬਹਿ ਕੇ ਮੈਟਰ ਨੂੰ ਸੁਲਝਾਇਆ ਸਭ ਸੁਲਝਾਇਆ ਜਾਵੇ। ਔਰ ਮੈਂ ਮੁੱਖ ਮੰਤਰੀ ਜੀ ਵੱਲੋਂ ਅੱਜ ਜਿਹੜੀ ਮੇਰੀ ਮੀਟਿੰਗ ਇਹਨਾਂ ਨਾਲ ਕੀਤੀ ਹੈ ਔਰ ਇਹਦਾ ਬੜਾ ਅੱਛਾ ਰਿਜ਼ਲਟ ਆਇਆ। ਸੋ ਕੱਲ੍ਹ ਦੀ ਮੈਂ ਲੋਕਾਂ ਦੇ ਵਿੱਚ ਮੈਸੇਜ ਹੈ, ਕੱਲ੍ਹ ਤਹਿਸੀਲਾਂ 'ਚ ਵਰਕਿੰਗ ਉੱਦਾਂ ਹੀ ਹੋਈ।
ਜਿਨ੍ਹਾਂ ਲੋਕਾਂ ਨੇ ਆਜ਼ਾਦੀ ਦਵਾਈ, ਭਗਤ ਸਿੰਘ ਵਰਗੇ ਲੋਕ, ਉਹਨਾਂ ਦੇ ਨਾਂ ਤੇ ਲੋਕ ਹੀ ਸਰਕਾਰਾਂ ਬਣਾਉਣ, ਲੇਕਿਨ ਅਖਲਾਕ ਹੈ ਨਹੀਂ, ਜ਼ਮੀਰ ਹੈ ਨਹੀਂ, ਜਾਗਦੇ ਜ਼ਮੀਰ ਹੈ ਨਹੀਂ, ਵਿਕੇ ਹੋਏ ਲੋਕ। ਇਸ ਕਰਕੇ ਮੈਂ ਕਹਿਣਾ ਕਿ ਸੱਚ ਦਾ ਸਾਥ ਦਿਓ। ਔਰ ਇਹ ਠਾਠਾਂ ਮਾਰਦਾ ਇਕੱਠ, ਇੱਥੇ ਕੋਈ ਪਾਰਟੀ ਊਟੀ ਵਾਲੀ ਗੱਲ ਨਹੀਂ ਹੈ। ਇੱਥੇ ਤਾਂ ਪੰਜਾਬ ਦੇ ਦੋ ਧੜਿਆਂ ਦੀ ਗੱਲ ਹੈ, ਇੱਕ ਪੰਜਾਬ ਦੇ ਨਾਲ, ਦੂਜਾ ਪੰਜਾਬ ਨੂੰ ਖਾਣ ਵਾਲੇ ਧੰਦਾ ਕਰਨ ਵਾਲੇ। ਨਾ ਤਾਂ ਨਫਾ ਨੁਕਸਾਨ ਦੇਖਿਆ ਧੀਮਾਨ ਨੇ, ਨਾ ਗਿਣਤੀਆਂ ਮਿਣਤੀਆਂ ਕੀਤੀਆਂ, ਕਿਰਦਾਰ ਖੜਾ ਹੈ। ਮੈਂ ਅੱਜ ਡੰਕੇ ਦੀ ਚੋਟ ਦੇ ਉੱਤੇ ਕਹਿਣਾ ਕਿ ਦੋ ਹਿੱਸਿਆਂ ਵਿੱਚ ਖਲਕਤ ਵੰਡੀ ਔਰ ਪੰਜਾਬ ਦੀ ਵੀ ਵੰਡੀ ਹੈ, ਇੱਕ ਲੋਕਾਂ ਦਾ, ਇੱਕ ਜੋਕਾਂ ਦਾ, ਇੱਕ ਮਹਿਲਾਂ ਦਾ, ਇੱਕ ਢੋਂਕਾਂ ਦਾ। ਧੀਮਾਨ ਸਾਹਿਬ ਅੱਜ ਵੀ ਲੋਕਾਂ ਨਾਲ ਖੜੋਤਾ ਹੈ, ਜੋਕਾਂ ਨਾਲ ਨਹੀਂ ਖੜੋਤਾ। ਧੀਮਾਨ ਸਾਹਿਬ ਅੱਜ ਵੀ ਸੱਚ ਦੀ ਰਾਹ ਤੇ ਤੁਰਿਆ। ਧੀਮਾਨ ਸਾਹਿਬ ਅੱਜ ਵੀ ਕਿਰਦਾਰ ਲੈ ਕੇ ਖੜੋਤਾ ਹੈ। ਮਿੱਤਰ ਪਿਆਰਿਓ, ਜੀਨੀਅਸ ਲੋਕਾਂ ਦੀ ਲੋਕ ਤਾਰੀਫ ਕਰਦੇ ਆ, ਤਗੜੇ ਲੋਕਾਂ ਤੋਂ ਡਰਦੇ ਆ, ਐਸਐਸਪੀ ਹੈ ਭਾਈ, ਡੀਐਸਪੀ ਹੈ, ਨਾ ਪੰਗਾ ਲਓ, ਕੁਟਾਊ। ਲੇਕਿਨ ਕਿਰਦਾਰ ਵਾਲੇ ਲੋਕਾਂ ਦੇ ਉੱਤੇ ਲੋਕ ਭਰੋਸਾ ਕਰਦੇ ਆ। ਫੇਰ ਸਵੇਰ ਉਹ ਭਰੋਸਾ ਹੀ ਪੰਜਾਬ ਦੀ ਰਾਜਨੀਤੀ ਨੂੰ ਉਸਾਰੂਗਾ, ਇਹਨਾਂ ਜੋਂਕਾਂ ਤੋਂ ਪੰਜਾਬ ਨੂੰ ਉਭਾਰੂਗਾ। ਔਰ ਉਸ ਲੜਾਈ ਦੇ ਵਿੱਚ ਅਗਰ ਨਵਜੋਤ ਸਿੰਘ ਸਿੱਧੂ ਦਾ ਕੋਈ ਮੋਢਾ ਹੈ, ਕੋਈ ਸੱਜੀ ਬਾਂਹ ਹੈ, ਕੋਈ ਧੜਕਦਾ ਦਿਲ ਹੈ, ਤੇ ਸੁਰਜੀਤ ਸਿੰਘ ਧੀਮਾਨ ਤੇ ਉਹਦਾ ਪੁੱਤਰ ਜਸਵਿੰਦਰ। ਇਸ ਕਰਕੇ ਮੈਂ ਅੱਜ ਆਇਆ ਔਰ ਤੁਹਾਨੂੰ ਬੇਨਤੀ ਕਰਦਾ ਕਿ ਸੱਚ ਔਰ ਹੱਕ ਦੀ ਲੜਾਈ, ਪੰਜਾਬ ਦੀ ਉਸਾਰੀ ਦੀ ਲੜਾਈ, ਰਾਜਨੀਤੀ ਜਿੱਥੇ ਧੰਦਾ ਬਣ ਗਈ, ਸਿਆਸਤ ਜਿੱਥੇ ਸੱਤਾ ਲਈ ਰਹਿ ਗਈ, ਉੱਥੇ ਇਸ ਬੰਦੇ ਨੇ ਸਿਆਸਤ ਧਰਮ ਲਈ ਕੀਤੀ ਹੈ, ਲੋਕ ਸੇਵਾ ਲਈ ਕੀਤੀ ਹੈ। ਬੜਾ ਫਰਕ ਹੈ, ਜ਼ਮੀਨ ਅਸਮਾਨ ਦਾ ਫਰਕ ਹੈ, ਪ੍ਰੋਫੈਸ਼ਨ ਤੇ ਮਿਸ਼ਨ 'ਚ ਬੜਾ ਫਰਕ ਹੈ।
ਮੈਂ ਸਮਝਦਾ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ ਤੇ ਜਾਣ ਤੋਂ ਪਹਿਲਾਂ ਉਹਨਾਂ ਨੂੰ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਸੋਚ ਤੇ ਵਚਨਬੱਧਤਾ ਦੁਹਰਾਉਣੀ ਪਏਗੀ। ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਮੋਰਚਾ ਜਿੱਤ ਕੇ ਐਮਰਜੈਂਸੀ ਦਾ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਸੀ। ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਲੋਕ ਸਭਾ ਦੀ ਮਿਲੀ ਹੋਈ ਟਿਕਟ ਛੱਡ ਕੇ ਕਿਸੇ ਪਾਰਟੀ ਦੇ ਵਰਕਰ ਨੂੰ ਦਿੱਤੀ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਹਾਰ ਕੇ ਵੀ ਪ੍ਰਧਾਨਗੀ ਨਹੀਂ ਛੱਡ ਰਹੇ। ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਅਜੇ ਤਾਂ ਵੋਟਾਂ ਬਣ ਰਹੀਆਂ, ਵੋਟਾਂ ਦੀ ਅਸੀਂ ਅਪੀਲ ਕਰਦੇ ਹਾਂ ਸਾਰਿਆਂ ਨੂੰ ਵੱਧ ਤੋਂ ਵੱਧ। ਅਸੀਂ ਇਹ ਜ਼ਰੂਰ ਚਾਹੁੰਦੇ ਹਾਂ ਕਿ ਅੱਜ ਦੇ ਹਾਲਾਤਾਂ ਵਿੱਚ ਸਾਹ ਪੰਥਕ ਵਿਚਾਰਧਾਰਾ ਬਾਰੇ ਪੰਥਕ ਸੋਚ ਵਾਲੇ ਲੋਕਾਂ ਨੂੰ ਇਹ ਪੰਥ ਦੀਆਂ ਸੰਸਥਾਵਾਂ ਦੀ ਅਗਵਾਈ ਹੋਣੀ ਚਾਹੀਦੀ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਬਦਕਿਸਮਤੀ ਨਾਲ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਇਹ ਬਹੁਤ ਜ਼ਿਆਦਾ ਬਦਨਾਮ ਹੋ ਗਈ, ਕਮਜ਼ੋਰ ਹੋ ਗਈ ਔਰ ਇੱਕ ਵਿਅਕਤੀ, ਇੱਕ ਧੜੇ ਦੀ ਸੰਸਥਾ ਬਣ ਕੇ ਰਹਿ ਗਈ। ਪੰਥ ਦੀ ਸੰਸਥਾ ਬਣਨ ਦੀ ਪਹਿਚਾਣ ਹੌਲੀ ਹੌਲੀ ਖੁਰ ਗਈ। ਇਹੀ ਕਾਰਨ ਆ ਕਿ ਅੱਜ ਤੱਕ ਮੇਰਾ ਪੱਚੀ ਲੱਖ ਲੋਕਾਂ ਦੇ ਸਾਈਨ ਕੀਤੇ ਦਸਤਖਤ ਵਾਲੇ ਮੰਗ ਪੱਤਰ ਨੂੰ ਅੱਜ ਤੱਕ ਕਿਸੇ ਨੇ ਹੱਥ ਤੱਕ ਨਹੀਂ ਲਾਇਆ। ਮਤਲਬ ਕਿ ਰਾਸ਼ਟਰਪਤੀ ਜੀ, ਪ੍ਰਧਾਨ ਮੰਤਰੀ ਜੀ, ਗ੍ਰਹਿ ਮੰਤਰੀ ਜੀ ਕੋਈ ਸਮਾਂ ਦੇਣ ਤੱਕ ਨੂੰ ਤਿਆਰ। ਸੋ ਇੰਨੀ ਕਮਜ਼ੋਰ ਪੈ ਗਈ ਪੰਥ ਦੀ ਸੰਸਥਾ, ਜਿਹੜੀ ਆ ਦੁਨੀਆ ਭਰ ਦੇ ਨਾਨਕ ਨਾਮ ਲੇਵਾ ਲੋਕ ਜਿਸ ਨਾਲ ਜੁੜੇ ਹੋਏ ਸੀ, ਅੱਜ ਬਿਲਕੁਲ ਬੌਣੀ ਹੋ ਗਈ। ਉਹਦੇ 'ਚ ਕਿਹੜੀਆਂ ਕਮਜ਼ੋਰੀਆਂ ਆਈਆਂ, ਉਹਨਾਂ ਨੂੰ ਕਿਵੇਂ ਦੂਰ ਕਰਨਾ, ਇਹ ਵੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਹਿੱਸਾ ਹੋਊ। ਪਹਿਲੀ ਗੱਲ ਆ ਵੀ ਇਹ ਪ੍ਰੋਗਰਾਮਾਂ ਨੂੰ ਲਾਗੂ ਕਰਾਉਣ ਵਾਲੀ ਕੋਈ ਸ਼ਕਤੀ ਨਹੀਂ ਰਹੀ।
ਅਸੀਂ ਇਹ ਸਾਰੇ ਪ੍ਰੋਗਰਾਮ ਭਾਵੇਂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਲੈਣ ਦੀ ਗੱਲ ਆ, ਪੰਜਾਬ ਭਾਵੇਂ ਦੇਸ਼ ਦੇ ਵਿੱਚ ਮਜ਼ਬੂਤ ਸੰਘੀ ਢਾਂਚਾ ਲਿਆਉਣ ਦੀ ਗੱਲ ਆ, ਭਾਵੇਂ ਪੰਜਾਬ ਦਾ ਜਿਹੜਾ ਪਾਣੀ ਆ, ਜਿਹੜਾ ਡਾਕਾ ਪਿਆ ਉਹ ਰੋਕਣ ਦੀ ਗੱਲ ਆ, ਭਾਵੇਂ ਜਿਹੜਾ ਦੇਸ਼ ਦੇ ਆ ਪੰਜਾਬ ਨਾਲ ਜਿਹੜੇ ਵਿਤਕਰੇ ਹੋ ਰਹੇ ਆ, ਆਰ ਡੀ ਐਫ ਬੰਦ ਹੋ ਰਿਹਾ, ਇਹਨੂੰ ਦੁਬਾਰਾ ਚਾਲੂ ਕਰਾਉਣਾ, ਕਰੋੜਾਂ ਰੁਪਏ ਦੇ ਪ੍ਰੋਜੈਕਟ ਬੰਦ ਕਰਨੇ ਤਾਂ ਧਮਕੀਆਂ ਦੇ ਦੇ ਕੇ ਕੇਂਦਰ ਵੱਲੋਂ ਉਹ ਉਹ ਗੱਲ ਰੋਕਣੀ, ਇਹ ਸਾਰੀਆਂ ਗੱਲਾਂ ਇੱਕ ਮਜ਼ਬੂਤ ਤੇ ਤਾਕਤਵਰ ਸ਼੍ਰੋਮਣੀ ਅਕਾਲੀ ਦਲ ਹੀ ਕਰਵਾ ਸਕਦਾ। ਤੇ ਉਹਦੇ ਲਈ ਅਸੀਂ ਜਿਹੜਾ ਪ੍ਰੋਗਰਾਮ ਦੇ ਰਹੇ ਹਾਂ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਦਿੱਤਾ ਜਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਲੀਡਰ, ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਉਹਨਾਂ ਹੱਥਾਂ ਵਿੱਚ ਹੋਵੇ ਜਿਹੜੇ ਕਿਸੇ ਕਮਜ਼ੋਰੀ ਕਾਰਨ, ਵਪਾਰ ਦੀ ਕਮਜ਼ੋਰੀ ਕਾਰਨ, ਰੇਤਾ ਵੇਚਣ ਦੀ ਕਮਜ਼ੋਰੀ ਕਾਰਨ, ਕੇਬਲ ਦੀ ਕਮਜ਼ੋਰੀ ਕਾਰਨ ਜਾਂ ਕਿਸੇ ਹੋਰ ਕਮਜ਼ੋਰੀਆਂ ਕਾਰਨ ਕਿਸੇ ਸਮੇਂ ਦੀ ਸਰਕਾਰ ਦੇ ਦਬਾਅ ਹੇਠ ਨਾ ਆਉਣ, ਬਲਕਿ ਇੱਕ ਜੁਝਾਰੂ ਜਾਂਬਾਜ਼ ਯੋਧਿਆਂ ਦੀ ਪਾਰਟੀ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਹੋਣ, ਸੰਘਰਸ਼ ਲੜੇ ਹੋਣ, ਜਦੋਜਹਿਦਾਂ ਕੀਤੀਆਂ ਹੋਣ, ਉਹਨਾਂ ਲੋਕਾਂ ਨੂੰ ਮਤਲਬ ਅਗਵਾਈ ਸੌਂਪ ਕੇ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਸਾਡਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਪਹਿਲਾ ਟੀਚਾ।